ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕੈਨੇਡਾ ਸਰਕਾਰ ਨੇ ਦਿੱਤਾ ਇੱਕ ਹੋਰ ਝਟਕਾ, ਚੁੱਪ ਚਪੀਤੇ ਵਿਦੇਸ਼ੀਆਂ ਲਈ ਸਖਤ ਕਰਤੇ ਕੁਝ ਨਿਯਮ। ਸੀਐਮ bhagwant mann ਦੀ ਸਿਹਤ ਵਿਗੜੀ, ਆਈਸੀਯੂ 'ਚ ਕਰਨਾ ਪਿਆ ਭਰਤੀ। ਕੈਨੇਡਾ 'ਚ ਸਟੂਡੈਂਟ ਵੀਜ਼ੇ ਤੇ ਗਏ ਨੌ ਸੌ ਪੰਜਾਹ ਪੰਜਾਬੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਅਗਨੀਵੀਰ ਨੂੰ ਲੈ ਕੇ amit shah ਨੇ ਦਿੱਤਾ ਵੱਡਾ ਬਿਆਨ, ਕਿਹਾ ਅਗਨੀਵੀਰ 'ਚ ਭਰਤੀ ਹੋਏ ਹਰ ਵਿਅਕਤੀ ਨੂੰ ਮਿਲਣੀ ਚਾਹੀਦੀ ਹੈ ਪੈਨਸ਼ਨ ਦੀ ਸੁਵਿਧਾ। ਪੰਜਾਬ 'ਚ ਆਈਐਮਡੀ ਨੇ ਭਾਰੀ ਮੀਂਹ ਦਾ ਅਲਰਟ ਕੀਤਾ ਜਾਰੀ, ਕਿਸਾਨਾਂ ਦੀ ਵਧਾਈ ਚਿੰਤਾ। ਆੜ੍ਹਤੀਆਂ ਨੇ ਇੱਕ ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਬੰਦ ਕਰਨ ਦਾ ਕੀਤਾ ਐਲਾਨ, ਕਿਸਾਨਾਂ ਦੀ ਹੋਰ ਵਧੀ ਚਿੰਤਾ। ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਆਈ ਸਾਹਮਣੇ, ਸਰਕਾਰ ਨੇ ਜਾਰੀ ਕੀਤਾ ਝੋਨੇ ਵੱਢਣ ਦਾ ਸਮਾਂ ਅਤੇ ਪਰਾਲੀ ਸਾੜਨ ਤੇ ਲਾਈ ਪਾਬੰਦੀ। ਪੰਜਾਬ 'ਚ ਵਾਪਰਿਆ ਭਿਆਨਕ ਹਾਦਸਾ, ਸਵਾਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਬੱਸ ਦਾ ਹੋਇਆ ਐਕਸੀਡੈਂਟ। ਇਟਲੀ ਸਮੇਤ ਪੰਜ ਦੇਸ਼ ਪ੍ਰਵਾਸੀਆਂ ਲਈ ਹੋਇਆ ਸਖਤ, ਇਸ ਸਾਲ ਵਾਪਸ ਭੇਜਣ ਦੀ ਕਰ ਰਿਹਾ ਤਿਆਰੀ। ਤਿਉਹਾਰੀ ਸੀਜ਼ਨ ਵਿੱਚ ਸੋਨਾ ਲਗਾਤਾਰ ਵਧਾ ਰਿਹਾ ਆਪਣੀਆਂ ਕੀਮਤਾਂ, ਲੋਕਾਂ ਦੀ ਜੇਬ ਤੇ ਪਵੇਗਾ ਵੱਡਾ ਅਸਰ। ਰਾਹ ਜਾਂਦੇ ਦੋ ਮੋਟਰਸਾਈਕਲਾਂ ਵਿਚਕਾਰ ਹੋਈ ਟੱਕਰ, ਇੱਕ ਵਿਅਕਤੀ ਦੀ ਹੋਈ ਦਰਦਨਾਕ ਮੌਤ, ਦੋ ਵਿਅਕਤੀ ਗੰਭੀਰ ਜ਼ਖਮੀ। ਇੱਕ ਅਕਤੂਬਰ ਤੋਂ ਬਦਲ ਜਾਣਗੇ ਟੈਲੀਕਾਮ ਦੇ ਸਾਰੇ ਨਿਯਮ, ਹੁਣ ਗ੍ਰਾਹਕਾਂ ਨੂੰ ਨਹੀਂ ਹੋਵੇਗੀ ਕੋਈ ਵੱਡੀ ਪਰੇਸ਼ਾਨੀ। ਚੱਕਰਵਾਤੀ ਤੂਫਾਨ ਨੇ ਫੜੀ ਆਪਣੀ ਰਫ਼ਤਾਰ, ਪੰਜਾਬ ਸਣੇ ਕਈ ਜ਼ਿਲ੍ਹਿਆਂ ਨੂੰ ਰੱਖਿਆ ਗਿਆ ਰੈੱਡ ਅਲਰਟ ਤੇ। ਕਈ ਪਿੰਡਾਂ 'ਚ ਚੁਣੇ ਗਏ ਸਰਬਸੰਮਤੀ ਨਾਲ ਪੰਚ ਅਤੇ ਸਰਪੰਚ। garry sandhu ਨੇ ਆਪਣੇ ਚੱਲਦੇ ਲਾਈਵ ਸ਼ੋਅ ਤੇ ਸਟੇਜ ਤੋਂ ਮੰਗੀ ਆਪਣੇ ਪਰਿਵਾਰ ਤੋਂ ਮਾਫੀ। ਕੰਪਲੈਕਸ ਬਣਾਉਣ ਵਾਸਤੇ ਗਲਤ ਤਰੀਕੇ ਨਾਲ ਨਕਸ਼ਾ ਪਾਸ ਕਰਨ ਲਈ ਅਧਿਕਾਰੀ ਤੇ ਡਿੱਗੇਗੀ ਗਾਜ। ਵਿਆਹ ਤੋਂ ਪੱਚੀ ਦਿਨ ਬਾਅਦ ਹੀ ਉੱਜੜ ਗਈਆਂ ਪਰਿਵਾਰ ਦੀਆਂ ਖੁਸ਼ੀਆਂ, ਕੌਂਸਲਰ ਤੋਂ ਤੰਗ ਆ ਕੇ ਇੱਕ ਨੌਜਵਾਨ ਨੇ ਕੀਤੀ ਖੁਦਕੁਸ਼ੀ। ਦਿਨ ਦਿਹਾੜੇ ਨੌਜਵਾਨ ਨੂੰ ਉਤਾਰਿਆ ਮੌਤ ਦੇ ਘਾਟ, ਗੋਲੀਆਂ ਮਾਰ ਕੇ ਕਰਤੀ ਹੱਤਿਆ। ਨਸ਼ੇ ਵੇਚ-ਵੇਚ ਬਣਾਈ ਸੀ ਕਰੋੜਾਂ ਦੀ ਜਾਇਦਾਦ, ਪੁਲਿਸ ਨੇ ਕਰਤੀ ਸਾਰੀ ਦੀ ਸਾਰੀ ਫਰੀਜ਼। ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਆਈ ਸਾਹਮਣੇ, ਸਰਕਾਰ ਨੇ ਜਾਰੀ ਕੀਤਾ ਝੋਨੇ ਵੱਢਣ ਦਾ ਸਮਾਂ ਅਤੇ ਪਰਾਲੀ ਸਾੜਨ ਤੇ ਲਾਈ ਪਾਬੰਦੀ। ਅਗਨੀਵੀਰ ਨੂੰ ਲੈ ਕੇ amit shah ਨੇ ਦਿੱਤਾ ਵੱਡਾ ਬਿਆਨ, ਕਿਹਾ ਅਗਨੀਵੀਰ 'ਚ ਭਰਤੀ ਹੋਏ ਹਰ ਵਿਅਕਤੀ ਨੂੰ ਮਿਲਣੀ ਚਾਹੀਦੀ ਹੈ ਪੈਨਸ਼ਨ ਦੀ ਸੁਵਿਧਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।